ASI Jaswinder Singh.
Jaswinder ਜੀ, ਜਿਹੜਾ ਇਹ ਰਾਤ ਹਾਦਸਾ ਵਾਪਰਦਾ, ਕਿਸ ਤਰ੍ਹਾਂ ਪਹਿਲਾਂ ਤਾਂ ਹਾਦਸਾ ਵਾਪਰਦਾ?
ਇਹ ਹਾਦਸਾ ਜੀ ਸਾਨੂੰ ਕਰੀਬ 1:34 ਮਿੰਟ ਤੇ ਸਾਨੂੰ ਫੋਨ ਆਇਆ ਕੰਟਰੋਲ ਰੂਮ ਤੋਂ। ਉਹਨਾਂ ਨੇ ਦੱਸਿਆ ਵੀ ਇੱਕ ਤੁਹਾਡਾ ਪੱਗੂ ਵਾਲਾ ਕੈਂਚੀਆਂ ਦੇ ਕੋਲ ਪੁਲ ਦੇ ਉੱਪਰ ਐਕਸੀਡੈਂਟ ਹੋ ਗਿਆ। ਅਸੀਂ 1:34 ਮਿੰਟ ਤੇ ਫੋਨ ਆਇਆ ਤੇ 1:39 ਮਿੰਟ ਤੇ ਅਸੀਂ ਸਹੀ ਲੋਕੇਸ਼ਨ ਤੇ ਪਹੁੰਚ ਗਏ ਸੀ। ਤਾਂ ਕੁਝ ਲੋਕ ਆਮ ਪਬਲਿਕ ਵਾਲੇ ਵੀ ਰੁਕ ਗਏ ਸੀ, ਉਹਨਾਂ ਦੀ ਹੈਲਪ ਨਾਲ ਅਸੀਂ ਵਿੱਚੋਂ ਬਹੁਤ ਜਦੋਜਹਿਦੀ ਨਾਲ ਵਿਚਾਰਿਆਂ ਨੂੰ ਕੱਢਿਆ। ਕੱਢ ਕੇ ਨਾਲ ਐਂਬੂਲੈਂਸ ਵੀ ਆ ਗਈ ਸੀ। ਐਂਬੂਲੈਂਸ ਰਾਹੀਂ ਉਹਨਾਂ ਦੀ ਹੈਲਪ ਰਾਹੀਂ ਉਹਨਾਂ ਨੂੰ ਹਸਪੀਟਲ ਪਹੁੰਚਾਇਆ।
ਜਸਵਿੰਦਰ ਜੀ, ਰਾਤ ਦਾ ਹਾਦਸਾ ਹੋਇਆ, ਲਾਈਟਾਂ ਵੀ ਨਹੀਂ ਚੱਲ ਰਹੀਆਂ ਸੀ, ਤਾਂ ਕਾਰ ਵੀ ਜਿਹੜੀ ਹਾਲੇ ਤੱਕ ਇੱਥੇ ਹੈ, ਨੈਸ਼ਨਲ ਹਾਈਵੇ ਦੀ ਕੋਈ ਟੀਮ ਨਾਲ ਰਾਬਤਾ ਕਾਇਮ ਹੋਇਆ?
ਅਸੀਂ ਨਾ ਜੀ ਰਾਤ ਦੇ 1 ਵਜੇ ਦੇ ਹੀ, ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿ ਰਿਹਾ, 1:30 ਵਜੇ ਤੋਂ ਲੈ ਕੇ ਹੁਣ ਟਾਈਮ ਦੇਖੋ ਕਿੰਨਾ ਹੋ ਗਿਆ, ਕੋਈ ਵੀ ਇਸ ਦੇ ਹਾਲ ਤੱਕ ਇਹਨਾਂ ਦੀ ਟੀਮ ਨਹੀਂ ਪਹੁੰਚੀ। ਹਾਂ, ਉਹ ਜ਼ਰੂਰ ਇੱਕ ਸਾਨੂੰ ਦਿਲਾਸਾ ਦੇ ਦਿੰਦੇ ਨੇ ਵੀ ਆਹ ਟੀਮ ਆ ਰਹੀ ਹੈ, 20 ਮਿੰਟ 'ਚ ਆ ਰਹੀ ਹੈ, 25 ਮਿੰਟ 'ਚ ਆ ਰਹੀ ਹੈ, 20 ਮਿੰਟ 'ਚ ਆ ਰਹੀ ਹੈ, 25 ਮਿੰਟ। ਜੋ ਇਹਨਾਂ ਦਾ ਕੋਈ ਚੰਡੀਗੜ੍ਹ ਜਿੱਥੇ ਵੀ ਹੈਗਾ, ਗੁੜਗਾਉਂ, ਉਹਨਾਂ ਤੋਂ ਫੋਨ ਆਉਂਦਾ। ਇਹਨਾਂ ਦੇ ਜੋ ਵਰਕਰ ਨੇ ਕਾਲਾ ਝਾੜ ਟੂਲ ਪਲਾਜ਼ੇ ਵਾਲੇ ਜਿੱਥੇ ਇਹਨਾਂ ਦੀ ਰਿਹਾਇਸ਼ ਆ, ਕੋਈ ਵੀ ਫੋਨ ਨਹੀਂ ਉਠਾ ਰਿਹਾ।
ਤਾਂ ਹਾਲ ਤੱਕ ਕੋਈ ਵੀ ਉਹਨਾਂ ਦਾ?
ਅਜੇ ਤੱਕ ਕੋਈ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ।
ਤਾਂ ਤੁਸੀਂ ਵੀ ਮੌਕੇ ਤੇ ਮੌਜੂਦ ਹੋ, ਕੋਈ ਹੋਰ ਹਾਦਸਾ ਨਾ ਵਾਪਰ ਸਕੇ।
ਹਾਂ, ਅਸੀਂ ਇਸ ਕਰਕੇ ਮੌਕੇ ਤੇ ਖੜੇ ਹਾਂ, ਲੋਕਾਂ ਨੂੰ ਅਗਾਹ ਕੀਤਾ ਹੋਇਆ, ਬੈਰੀਕੇਡ ਲਾਏ ਹੋਏ ਨੇ ਵੀ ਪਤਾ ਲੱਗ ਜੇ ਵੀ ਮੰਨ ਲਓ ਅੱਗੇ ਐਕਸੀਡੈਂਟ ਹੋਇਆ ਹੋਇਆ, ਕੋਈ ਹੋਰ ਹਾਦਸਾ ਨਾ ਹੋਵੇ। ਇਸ ਕਰਕੇ ਅਸੀਂ ਮੌਜੂਦਾ ਇੱਥੇ ਖੜੇ ਹਾਂ।
ਤਾਂ ਰਾਤ ਦੇ ਵੀ ਇੱਥੇ ਸੀ, ਕਿਉਂਕਿ ਲਾਈਟਾਂ ਤਾਂ ਚੱਲ ਨਹੀਂ ਰਹੀਆਂ ਸੀ।
ਲਾਈਟਾਂ ਵੀ ਨਹੀਂ ਚੱਲ ਰਹੀਆਂ, ਅਸੀਂ ਕਰੀਬ ਰਾਤ ਦੇ ਹੀ ਇੱਥੇ ਖੜੇ ਹੋਏ ਹਾਂ। ਲਾਈਟਾਂ ਵੀ, ਕੋਈ ਵੀ ਲਾਈਟ ਨਹੀਂ ਚੱਲ ਰਹੀ ਸੀ ਰਾਤ ਬਿਲਕੁਲ। ਕਿਸੇ ਹੋਰ ਨੂੰ ਵੀ ਪੁੱਛ ਲਿਓ, ਲੋਕਲ ਪਬਲਿਕ ਭਵਾਨੀਗੜ੍ਹ ਨੂੰ ਪੁੱਛ ਲਿਓ, ਕੋਈ ਲਾਈਟ ਨਹੀਂ ਚੱਲਦੀ।
ਤਾਂ ਕਹਿੰਦਾ ਮਤਲਬ ਲੋਕਾਂ ਤੋਂ ਟੋਲ ਵਸੂਲਿਆ ਜਾ ਰਿਹਾ, ਐਸਐਸਐਫ ਪੰਜਾਬ ਸਰਕਾਰ ਦੇ ਵੱਲੋਂ ਬਣਾਈ ਗਈ ਹੈ। ਤੁਸੀਂ ਪਹੁੰਚ ਕੇ ਪਰ ਨੈਸ਼ਨਲ ਹਾਈਵੇ ਦੀ ਕੋਈ
ਉਹ ਹਾਲ ਤੱਕ ਕੋਈ ਨਹੀਂ ਪਹੁੰਚਿਆ, ਕੋਈ ਵੀ ਨਹੀਂ ਹੋਇਆ। ਸਰਕਾਰ ਨੂੰ ਵੀ ਚਾਹੀਦਾ ਵੀ ਇਹਨਾਂ ਨੂੰ ਥੋੜਾ ਜਿਹਾ ਇਹਨਾਂ ਨੂੰ ਖਿੱਚਿਆ ਜਾਵੇ ਵੀ ਤੁਸੀਂ ਇਹਨਾਂ ਦੀ ਮੰਨ ਲਓ ਲੋਕਾਂ ਦੀ ਤੁਸੀਂ ਉਹ ਲੈ ਰਹੇ ਹੋ, ਟੋਲ ਲੈ ਰਹੇ ਹੋ, ਵੀ ਇੱਥੇ ਇਹਨਾਂ ਦੀ ਸੁਵਿਧਾ ਕਿਉਂ ਨਹੀਂ ਕਰ ਰਹੇ, ਕਿਉਂ ਨਹੀਂ ਸੁਵਿਧਾ ਇਹਨਾਂ ਨੂੰ ਦੇ ਰਹੇ।